ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ।
ਸਾਨੂੰ ਕਰ ਲੈਣ ਦਿਓ।
ਬਾਪੂ ਜੀ, ਪਿੱਛੇ ਹੀ ਰਹੀਓ, ਜ਼ਿਆਦਾ ਅੱਗੇ ਨਾ ਜਾਓ।
ਦੇਖੋ ਜੀ, ਮੋਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ।
ਭਾਜਪਾ ਸਰਕਾਰ ਮੁਰਦਾਬਾਦ, ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ। ਕਿਸਾਨਾਂ ਨੂੰ ਗੋਲੀ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ।
ਉੱਧਰ ਲੈ ਚੱਲੀਏ।
ਦੇਖੋ ਮੋਦੀ ਦਾ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੁਰਦਾਬਾਦ, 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 ਮੁਰਦਾਬਾਦ।
ਕੀਤੀ ਜਾ ਰਹੀ ਹੈ ਜੀ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਥੋੜਾ ਥੱਲੇ ਨੂੰ ਮੜਾ ਜਾ।
ਆ ਮਾਰਿਆ ਹੀ ਪਰਨੇ।
ਆ ਲਓ।
ਮੋਦੀ ਮਰ ਗਿਆ, ਹਾਏ ਹਾਏ। ਥੋੜਾ ਪਿੱਛੇ।
ਅੱਜ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈ ਵੀ ਇੱਕੀ ਤਰੀਕ ਨੂੰ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਅਸੀਂ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਵੀ ਪਹਿਲੋਂ ਸਾੜਿਆ ਵਾ, ਕਿਉਂਕਿ ਕਿਸਾਨ ਜਿਹੜੇ ਆ ਆਪਣੇ ਹੱਕੀ ਮੰਗਾਂ ਵਾਸਤੇ ਜਿਹੜੇ ਦਿੱਲੀ ਨੂੰ ਕੂਚ ਕਰਦੇ, ਤੇ ਇਹਨਾਂ ਜਿਹੜੇ ਵੱਡੇ ਵੱਡੇ ਅਗਾੜੀ ਬੈਰੀਗੇਟ ਲਾਏ ਆ ਤੇ ਨਾਲ ਜਿਹੜਾ ਪੁਲਿਸ ਬਲ ਦਾ ਵੱਡਾ ਜਿਹੜਾ ਇੱਥੇ ਪ੍ਰਯੋਗ ਕਰਨ ਡਈ ਆ ਮੋਦੀ ਸਰਕਾਰ ਆਪਣੇ ਨਿਹੱਥੇ ਕਿਸਾਨਾਂ ਦੇ, ਅਸੀਂ ਉਹਦੀ ਨਿੰਦਿਆ ਕਰਦੇ ਆ ਤੇ ਨਾਲ ਉਹਦਾ ਵਿਰੋਧ ਕੀਤਾ ਇੱਥੇ ਪੁਤਲਾ ਸਾੜ ਕੇ ਵੀ ਇਹ ਉਹ ਲੋਕ ਆ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਤਗੜੇ ਹੋ ਕੇ ਮਿਹਨਤ ਕਰਕੇ ਤੇ ਅੰਨਦਾਤਾ ਦਾ ਖਿਤਾਬ ਪੈਦਾ ਕੀਤਾ, ਤੇ ਅੱਜ ਆ ਜਿਹੜਾ ਅੰਨਦਾਤਾ ਵਾ ਉਹ ਧੱਕੇ ਖਾਣ ਡਿਆ ਵਾ, ਤੇ ਇਹ ਸਿਰਫ ਸਾਰੀਆਂ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਆ। ਉਹਦਾ ਦੱਬ ਕੇ ਅੱਜ ਵਿਰੋਧ ਕਰਦੇ ਆ ਤੇ ਅੱਜ ਅਸੀਂ ਇੱਥੋਂ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਜਾ ਕੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅੰਦੋਲਨ ਅੱਗੇ ਵੀ ਕਰਾਂਗੇ, ਕਿਉਂਕਿ ਅਗਾੜੀ ਸਰਕਾਰ ਇੱਕ ਪਾਸੇ ਆ, ਜ਼ਾਲਮ ਸਰਕਾਰ ਇੱਕ ਪਾਸੇ, ਉਹ ਜਿਹੜੇ ਆ ਆਪਣੇ ਹੱਕ ਮੰਗਦੇ। ਅੱਜ ਅਸੀਂ ਅੱਗੇ ਵਧਾਂਗੇ।
ਸ਼ਾਂਤਮਈ ਕਿਵੇਂ ਰਹੋਗੇ, ਕਿਉਂਕਿ ਅੱਗੇ ਤਾਂ ਬੈਰੀਕੇਡ ਨੇ, ਪੁਲਿਸ ਹੈ, ਫੌਜ ਹੈ, ਸਾਰਾ ਕੁਝ?
ਵੇਖੋ, ਸਾਡੀ ਜਾਬਤਾਬੰਦ ਫੌਜ ਆ। ਪਹਿਲਾਂ ਵੀ ਬੜੀਆਂ ਵੱਡੀਆਂ ਲੜਾਈਆਂ ਕਿਸਾਨ ਜਥੇਬੰਦੀ ਨੇ ਲੜੀਆਂ ਵਾ। ਅੱਜ ਵੀ ਅਸੀਂ ਜਿਹੜਾ ਵਾ ਜਿਹੜਾ ਜ਼ੁਲਮ ਦਾ ਜਿਹੜਾ ਮੁਕਾਬਲਾ, ਉਹ ਸਬਰ ਦੇ ਨਾਲ ਜਿਹੜਾ ਵਾ ਆਪਣੇ ਸਰੀਰਾਂ ਤੇ ਝੱਲਾਂਗੇ ਤੇ ਤਗੜੇ ਹੋ ਕੇ ਚੱਲਾਂਗੇ।
ਵਾਹ ਜੀ ਵਾਹ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਅਸੀਂ ਤੇ ਜੀ ਜਿਹੜੀ।